ਜਾਨੀ ਆ ਗਿਆ। ਟਾਣਾ ਚੱਲ ਵੀ ਉਹ ਬੱਲੇ ਤੇਰੇ। ਪਿੰਦਰਾ, ਉਹ ਪਿੰਦਰਾ, ਪਿੰਦਰ ਓਏ। ਉਹ ਜੋਤ ਮੈਨੂੰ ਕਹਿੰਦਾ ਉਹਨੂੰ ਪੁੱਛ ਕੇ ਆ, ਉਹਨੂੰ ਕਹਿੰਦਾ ਤੈਨੂੰ ਪਹਿਲੀ ਬਾਲ ਤੇ ਆਊਟ ਕੀਤਾ ਸੀ ਉਹਨਾਂ ਨੇ।
ਕਿੱਦੇ ਕੀਤਾ ਹੋਣਗੇ?
ਪਿੰਦਰ ਉਹਨੇ ਕਿਹਾ ਪੁੱਛ ਲੈ ਜੋ।
ਸਾਰੀ ਜ਼ਿੰਦਗੀ 'ਚ ਨਹੀਂ ਕੀਤਾ।
ਕਿੱਦੇ ਕੀਤਾ ਇਹ ਪੁੱਛ।
ਓਏ ਦੱਸ ਓਏ, ਕਹਿੰਦਾ ਕੀਤਾ ਹੀ ਨਹੀਂ ਆਊਟ।
ਕਿੱਦੇ ਕੀਤਾ ਏ?
ਹੈਲ ਨਹੀਂ ਗਿਆ।
ਲੈ, ਉਹ ਗੱਲ ਨਹੀਂ ਆਈ।
ਉਹਨੇ ਕਿਹਾ, ਕਹਿੰਦਾ ਇੱਕ ਪਹਿਲੀ ਬਾਲ ਤੇ ਪਿੰਦਰ ਨੂੰ ਪੁੱਛ ਕੇ ਆਊਟ ਕੀਤਾ, ਵੀਡੀਓ ਪਾ ਕਹਿੰਦਾ ਉਹਦੀ।
ਕਿੱਦਣ ਆਏ ਦੱਸ।
ਜਿੱਦਣ ਖੇਡਣ ਗਏ ਸੀ ਉੱਥੇ ਪੱਕੇ ਕਿ ਕਿੱਥੇ ਗਏ ਸੀ?
ਮੈਂ ਕਿਹੜਾ ਬਾਹਰ ਖੇਡਦਾ।
ਤੇ ਫਿਰ ਭੈਣ ਐਵੇਂ ਇੱਥੇ ਧੱਕੇ ਖਾਂਦਾ ਫਿਰਦਾ, ਬਾਹਰ ਨਹੀਂ ਖੇਡਣਾ ਤਾਂ ਪਤਾ ਵੀ ਕੁੱਟਣਗੇ ਬਗਾਨੇ।
ਮੇਰੀ ਉਮਰ ਹੀ ਨਹੀਂ ਆਉਂਦੀ।
ਆਹ ਦੇਖ ਲਓ ਬਈ, ਆਹ ਇੱਥੇ ਐਵੇਂ ਜਵਾਕਾਂ ਦੇ ਲੋ ਰੋਹ ਮਾਰੀ ਜਾਂਦਾ, ਬਾਹਰ ਖੇਡਾਉਂਦੇ ਨਹੀਂ ਇਹਨੂੰ।
ਉਹ ਭਰਾਵਾ, ਨੌ ਸਾਲ ਚ ਉਮਰ ਨਹੀਂ ਆਉਂਦੀ।
ਏ ਏ ਏ ਏ ਏ ਬੱਲੇ ਆਈ ਸ਼ਾਵਾ ਭਰਾਵਾ, ਗਾਂ ਨਾ ਡਿੱਗ ਪਈ ਓਏ।
ਮੂੰਹ ਵੱਜੂਗਾ।
ਤੂੰ ਇਹਨੂੰ ਚੁੱਕ ਲੂੰਗਾ? ਜੇ ਡਿੱਗ ਪਿਆ ਚੁੱਕ ਦੂੰਗਾ ਹੈਂ?
ਨਾ ਭਰਾਵਾ, ਆਪਾਂ ਕਾਹਤੋਂ ਪਹਿਲੀ ਗੱਲ ਡਿੱਗਦੇ ਨਹੀਂ
ਨਹੀਂ, ਜੇ ਡਿੱਗ ਪਿਆ ਫਿਰ ਚੁੱਕ ਲੂੰਗਾ।
ਹੈ।
ਜੇ ਡਿੱਗ ਪਿਆ ਚੁੱਕ ਲੂੰਗਾ।
ਮਦਦ ਕਰਾਂਗੇ,
ਮਦਦ ਕੋਸ਼ਿਸ਼ ਕਰਾਂਗੇ ਹੈਂ, ਪਰ ਤੂੰ ਕਹਿਣੀ ਆ ਨਾ,
ਕੋਸ਼ਿਸ਼ ਕਰਾਂਗੇ। ਲੈ, ਮੈਂ ਕਿਹੜਾ ਇਕੱਲੇ ਨੇ ਕਰਨ ਦੇ, ਸਾਰੇ ਕਰਨਗੇ। ਲੈ, ਪਹਿਲੀ ਗੱਲ ਡਿੱਗਦੇ ਨਹੀਂ,
ਤੇਰੀ ਗੱਲ ਕਰਦੇ ਆਂ ਇਕੱਲੇ ਦੀ ਵੀ ਤੂੰ ਚੁੱਕ ਲੂੰਗਾ ਇਹਨੂੰ ਤਾਂ।
ਆਪੇ ਹੀ ਉੱਠ ਖੜਨਾ ਇਹਨੇ,
ਕਿਉਂ ਚੁੱਕ ਚੁੱਕਦਾ ਕਾਹਤੋਂ ਨਹੀਂ?
ਉੱਠ ਖੜੂਗਾ। ਹਟਾ।
ਤੇ ਆਹ ਬੰਦਾ ਵੇਖ ਲਓ, ਐਡਾ ਕੁੱਤਾ ਬੰਦਾ ਨਾ, ਮੈਂ ਇੱਕ ਬਾਲ ਕਰਾਤੀ ਤੇ ਜਵਾਕ ਨੂੰ ਵੇਖ ਲਓ, ਕਹਿੰਦਾ ਮੈਂ ਨਹੀਂ ਹੁਣ ਤੈਨੂੰ ਬੋਲਾਂ ਕਰਾਉਣੀਆਂ। ਲੈ, ਐਡਾ ਬੇਈਮਾਨ ਬੰਦਾ ਏ ਇਹਦਾ। ਇਹ ਮੈਨੂੰ ਲੱਗਦਾ ਬਾਹਰੋਂ ਲਫੇੜੇ ਖਾ ਕੇ ਹੁੰਦਾ ਹੋਣਾ ਇਹ। ਵੇਖੀ ਵੇਖੀ,
ਆਪ ਪਲੇਅਰ ਬਣਦੇ ਨਹੀਂ, ਜਵਾਕਾਂ ਨੂੰ ਬਣਦੇ ਦਿੰਦੇ।
ਸਹੀ ਗੱਲ ਹੈ, ਜਵਾਕਾਂ ਨੂੰ ਬਹੁਤ ਤੁਸੀਂ ਕਰਨ ਨਹੀਂ ਦਿੰਦੇ ਕੁਛ ਓਏ। ਤਾਂ ਇੱਥੋਂ ਤਾਂ ਸ਼ਾਟ ਨਹੀਂ ਲੱਗਣਾ, ਤੂੰ ਤਾਂ ਬੋਲਾਂ ਚੱਕਣ ਵਾਲਾ ਹੀ ਬਣਨਾ ਇਕੱਲਾ, ਤੇ ਉਹਨਾਂ ਦਾ ਜਵਾਕ ਨੂੰ ਖੇਡ ਲੈਂਦੇ। ਆ ਵੇ ਐ ਸ਼ਾਟ ਲਾ ਦਿੰਦੇ ਆ ਤੇ ਇੱਥੋਂ ਦਸ ਵਜੇ ਤੱਕ ਸ਼ਾਟ ਲੱਗਿਆ ਕੋਈ। ਜਾ ਯਾਰ, ਐਡਾ ਬੇਈਮਾਨ ਬੰਦਾ ਪਤੰਦਰਾ, ਤੂੰ ਜਵਾਕ ਨਹੀਂ ਲੋਟ ਆਉਂਦਾ, ਜਵਾਕ ਤੋਂ ਹੀ ਡਰੀ ਜਾਂਦਾ ਕਿ ਮੈਂ ਨਹੀਂ ਬੋਲਾਂ ਕਰਾਉਂਦਾ, ਮੇਰੀ ਭਕਾਈ ਹੋਈ ਜਾਂਦੀ ਹੈ। ਲੈ, ਬਗਾਨੇ ਹੀ ਭਕਾਈ ਕਰਾਉਂਦੇ ਹੁੰਦੇ ਆ। ਹੁਣ ਤੈਨੂੰ ਬੋਲਾਂ ਤੈਨੂੰ ਆਇਆ, ਮੈਂ ਬੋਲਾਂ ਚੁੱਕਦਾ ਵੀ ਬੋਲਾਂ ਚੁੱਕਿਆ ਕਰੇ। ਆ ਵੇ, ਆਹ ਸ਼ਾਟ ਹੁੰਦੇ ਆ।
ਲੈ ਹੁਣ ਜਵਾਕ ਨਹੀਂ ਚੱਕਦਾ, ਆਪ ਤੂੰ ਕਾਹਤੋਂ ਜਾਨਾ ਚੱਕਣ?
ਹਾਂ, ਅੱਗੇ ਆਪ ਆਪ ਚੁੱਕ ਚੁੱਕ ਕੇ ਫੜਾਉਂਦਾ ਸੀ ਬੋਲਾਂ। ਡੱਕ ਨਾ ਵੀ ਤੜਕ ਤੁਲਕ ਕੇ ਥੱਕ ਗਿਆ, ਥੱਕ ਗਿਆ ਵਿਚਾਰਾ।
ਉਹ ਚੱਲ ਬੱਸ ਕਰ ਅੰਦਰੋਂ ਪੂਰਾ।
ਹੇ ਹੇ ਲੈ ਓਏ, ਲੈ ਆ ਬਾਲ ਆ, ਆਹ ਬਾਲ ਹੀ ਨਹੀਂ। ਉਹ ਰੌਂਡੀਆ ਰੌਂਡੀਆ ਦਾ ਬਾਲ ਹੀ ਨਹੀਂ ਓਏ। ਉਹ ਜਵਾਕ ਨੂੰ ਇੱਕ ਡਰਾਈ ਜਾਂਦਾ, ਡਰਾਈ ਜਾਂਦਾ। ਜਾ ਓਏ, ਬਾਂਹ ਮਰੋੜਦਾ ਸ਼ੋਰ ਦੀ, ਤੂੰ ਸਿੱਧਾ ਕਰ। ਐ ਕਿਵੇਂ ਕੁੱਟੂਗਾ ਤੈਨੂੰ ਯਾਰ, ਤੈਨੂੰ ਮੈਂ ਘਰੇ ਛੱਡ ਕੇ ਆਉਂਗਾ। ਇਹ ਆ ਪਲੇਅਰ ਮੋਰਾਂ ਵਾਲੀ ਦਾ ਗੁ- ਰੌਂਡੀ।
ਆਵੇ ਜਵਾਕ ਨਹੀਂ ਚੱਕਦਾ।
ਇਹ ਬਈ ਨੋ ਬੋਲਾ, ਉਹ ਨੋ ਬੋਲਾ।
ਓਏ ਨੌ ਬੋਲ ਆ ਬਈ, ਇਹ ਨੌ ਬੋਲ। ਬਾਲ ਗਲਤ ਸੀ ਨਾ ਇਹ।
ਬਹੁਤ ਫੱਟਾ ਬਹੁਤ ਤੇਜ਼ ਮਾਰੀ ਨਾ।
ਲੈ ਮੈਂ ਪਾਉਣ ਪਾਉਣਾ ਬਾਲ। ਮੈਂ ਮੈਨੂੰ ਓਏ ਮੈਨੂੰ ਗਿਆਨੀ ਗੁੱਸਾ ਹੋ ਗਿਆ ਟੈਂ।
ਖੜ ਜਾ, ਇਹਨੂੰ ਮੈਂ ਇਹਨੂੰ ਮੈਂ ਆਊਟ ਕਰ ਦੇ। ਨਹੀਂ, ਹੁਣ ਇਹਨੂੰ ਵੇਖਣਾ।
ਹੁਣ ਗਿਆਨੀ ਗੁੱਸੇ ਆ ਪੂਰਾ, ਕਹਿੰਦਾ ਮੈਂ ਹਨੇਰੀ ਲਿਆਉਣੀ ਆ ਇਹਦੀ। ਇੱਕ ਬਾਲ ਕਰਾ, ਫਿਰ ਮੈਂ ਕਰਾਉਂਗਾ। ਚੱਲ ਲੈ ਵੀ, ਲੈ ਵੀ ਮਿੱਤਰੋ।
ਇਹਨੂੰ ਲੱਗਣ ਨਹੀਂ ਦੇਣੀ ਆਪਾਂ।